ਕਹਿੰਦੇ ਨੇ ਕਿ ਹਰ ਕਿਸੇ ਨੂੰ ਕੋਈ ਨਾ ਕੋਈ ਸ਼ੌਂਕ ਹੁੰਦਾ ਹੈ, ਲੇਕਿਨ ਸ਼ੌਂਕ ਦਾ ਕੋਈ ਮੁੱਲ ਵੀ ਨਹੀਂ ਹੁੰਦਾ। ਲੋਕ ਲੱਖਾਂ ਰੁਪਇਆ ਲਗਾ ਕੇ ਵੀ ਆਪਣਾ ਸ਼ੌਂਕ ਹੈ ਜੋ ਉਸ ਨੂੰ ਪੂਰਾ ਕਰਦੇ ਹਨ, ਜਿਸ ਦੀਆਂ ਉਦਾਹਰਨਾਂ ਆਪਣੇ ਦੇਸ਼ ਵਿੱਚ ਬਹੁਤ ਜ਼ਿਆਦਾ ਹਨ। ਤਾਂ ਉਸੇ ਵਿੱਚੋਂ ਜੇਕਰ ਗੱਲ ਕੀਤੀ ਜਾਵੇ ਧੂਰੀ ਦੀ, ਧੂਰੀ ਦੇ ਵਿੱਚ ਇੱਕ ਵੀਰ ਹੈ ਜਿਨ੍ਹਾਂ ਵੱਲੋਂ ਕਿ ਆਪਣੀ ਵਿਰਾਸਤ ਹੈ ਜੋ ਪੁਰਾਣੀ, ਉਸ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ। ਜੋ ਪੁਰਾਣਾ ਸਮਾਨ ਹੈ ਉਹਨਾਂ ਵੱਲੋਂ ਉਹ ਸੰਭਾਲਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸਾਹਮਣੇ ਕੰਧ ਦੇ ਉੱਪਰ ਇਹਨਾਂ ਵੱਲੋਂ ਕਿਸ ਤਰ੍ਹਾਂ ਵਧੀਆ ਤਰੀਕੇ ਨਾਲ ਜੋ ਕਿਰਪਾਨਾਂ ਹਨ ਉਹ ਲਗਾਈਆਂ ਗਈਆਂ ਹਨ। ਇੱਕ ਬੰਦੂਕ ਹੈ, ਹੱਥਕੜੀ ਹੈ, ਨਾਲ ਹੀ ਰੌਂਦ, ਜਿਨ੍ਹਾਂ ਵਿੱਚ ਕਿ ਰੌਂਦ ਪੈਂਦੇ ਸੀ। ਤੇ ਉੱਪਰ ਦੇਖੋ ਇੰਗਲੈਂਡ ਦਾ ਸਾਈਕਲ ਵੀ ਇਹਨਾਂ ਵੱਲੋਂ ਉੱਪਰ ਲਗਾਇਆ ਗਿਆ ਹੈ ਤੇ ਟਾਈਮ ਪੀਸ ਲਗਾਏ ਗਏ ਹਨ। ਪੁਰਾਣੇ ਤੋਂ ਪੁਰਾਣਾ ਟੀਵੀ ਉਰੇ ਤੁਹਾਨੂੰ ਦੇਖਣ ਨੂੰ ਮਿਲੇਗਾ। ਗੱਲਬਾਤ ਕਰਾਂਗੇ ਵੀਰ ਜੀ ਦੇ ਨਾਲ। ਕੀ ਨਾਮ ਵੀਰ ਜੀ ਆਪਣਾ?
ਅਮਰਜੋਤ ਸਿੰਘ।
ਅਮਰਜੋਤ ਜੀ, ਗੱਲ ਕੀਤੀ ਜਾਵੇ ਪੁਰਾਣੇ ਵਿਰਸੇ ਦੀ, ਪੁਰਾਣਾ ਵਿਰਸਾ ਸੰਭਾਲਿਆ ਹੋਇਆ ਹੈ, ਕਦੋਂ ਤੋਂ ਸ਼ੌਂਕ ਪਿਆ? ਤੇ ਇਹ ਲਿਖਿਆ ਵੀ ਹੈ ਨਾ ਬਾਹਰ, ਪੁਰਾਤਨ ਵਿਰਸੇ ਦੇ ਸ਼ੌਕੀਨ ਪਿਓ ਪੁੱਤ।
ਹਾਂਜੀ, ਉਦੋਂ ਮੈਂ ਲਾ ਕੇ ਚੱਲੋ ਵੀ 8ਵੀਂ ਕਲਾਸ 'ਚ ਸੀਗਾ, ਉਦੋਂ ਦਾ ਸ਼ੌਂਕ ਆ, ਫੋਟੋ ਲੱਗੀ ਹੋਈ ਹੈ। ਹਾਂਜੀ ਹਾਂ।
ਯਾਨੀ ਕਿ ਪਹਿਲਾਂ ਪਿਤਾ ਜੀ ਨੇ ਤੁਹਾਨੂੰ ਸ਼ੌਂਕ ਪੈ ਗਿਆ।
ਹਾਂਜੀ ਹਾਂਜੀ ਹਾਂਜੀ।
ਹੈਂਡ ਪੰਪ ਉਹ ਵੀ ਲਿਖਿਆ ਹੈ ਸਾਹਮਣੇ।
ਹਾਂਜੀ, ਕੁੱਤਾ ਨਲਕਾ ਵਗੈਰਾ ਉਹ ਅੰਦਰ ਪਿਆ ਸਮਾਨ, ਇੱਥੇ ਜਗ੍ਹਾ ਹੈ ਨਹੀਂ, ਜਗ੍ਹਾ ਘੱਟ ਹੈ।
ਅਸੀਂ ਅੱਛਾ, ਪੁਰਾਣਾ ਹੈਂਡ ਪੰਪ ਵੀ ਪਿਆ ਆਪਣੇ ਕੋਲ।
ਸਾਰਾ ਕੁਛ ਹੀ ਹੈ ਜੀ, ਜਿਹੜੀ ਚੀਜ਼ ਦਾ ਨਾਂ ਲਓਗੇ ਉਹੀ ਮਿਲੂਗਾ ਤੁਹਾਨੂੰ ਦੇਖਣ ਨੂੰ।
ਅੱਛਾ, ਇਹ ਜਿਹੜਾ ਸਮਾਨ ਪਿਆ ਇਹਦੇ ਬਾਰੇ ਦਿਓ ਹੁਣ ਜਾਣਕਾਰੀ ਮਾੜੀ ਜਿਹੀ।
ਬਾਕੀ ਹਾਂਜੀ ਹਾਂਜੀ, ਜਿੱਦਾਂ ਇਹ ਤਲਵਾਰ ਆ, ਇਹ ਹੈਗੀ ਅੰਗਰੇਜ਼ਾਂ ਦੇ ਟਾਈਮ ਦੀ ਜੀ। ਇਹਦੇ ਜੋਰਜ ਦਾ ਸਿਗਨੀਆ ਬਣਿਆ ਹੋਇਆ, ਇੱਥੇ ਖੱਲ ਲੱਗੀ ਹੁੰਦੀ ਸੀ, ਉਹ ਲਹਿ ਗਈ ਤਾਂ ਕਿ ਹੱਥ ਨੂੰ ਪਸੀਨਾ ਨਾ ਆਵੇ। ਉਸ ਤੋਂ ਬਾਅਦ ਅੰਦਰੋਂ ਖੋਲ੍ਹਦੇ, ਉਰੇ ਗੋਲਡ ਦੀ ਸਟੈਂਪ ਲੱਗੀ ਹੋਈ ਹੈ ਜੀ। ਇਹ ਸਾਰਾ ਹੈਂਡਮੇਡ ਹੀ ਬਣਦੀ ਸੀ ਉਸ ਟਾਈਮ 'ਤੇ। ਉਰੇ ਵੀ ਜੋਰਜ ਦਾ ਸਾਈਨ ਬਣਿਆ ਹੋਇਆ।
ਇਹ ਖਾਸੀ ਪਤਲੀ ਹੈ ਨਾ ਯਾਰ ਇਹ।
ਇਹ ਸਲਾਮੀ ਵਾਲੀਆਂ ਹੁੰਦੀਆਂ ਸੀ ਜੀ ਉਸ ਟਾਈਮ 'ਤੇ। ਉਰੇ ਵੀ ਕੰਪਨੀ ਦਾ ਨਾਮ ਲਿਖਿਆ ਹੋਇਆ। ਇਹ ਸਾਰਾ ਪਿੱਤਲ ਦਾ ਹੈਂਡਲ ਬਣਿਆ, ਲੈਦਰ ਦਾ ਇਹਦਾ ਮਿਆਨ ਹੈ। ਬਾਕੀ ਜੇ ਆਪਾਂ ਹੋਰ ਗੱਲ ਕਰੀਏ ਤਾਂ ਇੱਧਰ ਇੱਥੇ ਆਪਣੀ ਜਿਵੇਂ ਦਵਾਤਾਂ ਅੱਜ ਕੱਲ੍ਹ ਤਾਂ ਆਪਾਂ ਨੇ ਆਹ ਵਰਤੀਆਂ ਨੇ, ਹੁਣ ਤਾਂ ਅੱਜ ਕੱਲ੍ਹ ਵਾਲੀ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ। ਆਪਾਂ ਹਾਂ, ਨਹੀਂ ਪਤਾ ਜੀ।
ਹਾਂ, ਸਾਡੇ ਬੱਚਿਆਂ ਨੂੰ ਪਤਾ ਵੀ ਇਹ ਦਬਾਤ ਜੀ ਹੁੰਦੀ ਹੈ ਨਾ, ਇਹ ਮੇਰੀ ਵਰਤੀ ਹੋਈ ਹੈ।
ਹੁਣ ਆਹ ਮੈਂ ਵੀ ਵਰਤੀ ਹੈ ਜੀ। ਪਹਿਲਾਂ ਤਾਂ ਫੱਟੀ ਮੈਡਮਾਂ ਕਹਿ ਦਿੰਦੀਆਂ ਫੱਟੀ ਉਹ ਪੋਚੋ ਆਪਦੀ, ਅੱਧਾ ਅੱਧਾ ਘੰਟਾ ਉਹ 'ਤੇ ਖਰਾਬ ਕਰੀ ਜਾਂਦੇ ਬੈਠੇ।
ਹਾਂ
ਹੁਣ ਆਹ ਫੱਟੀ ਵੀ, ਇਹ ਫੱਟੀ ਵੀ ਮੇਰੀ ਆਪਦੀ ਲਿਖੀ ਹੋਈ ਹੈ ਜੀ।
ਹਾਂ, ਤੁਸੀਂ ਫੱਟੀ ਦੀ ਗੱਲ ਕੀਤੀ ਆ, ਫੱਟੀ ਵੀ ਪਈ ਆ ਇੱਕ ਦੇਖੋ। ਅੱਛਾ,
ਹਾਂ, ਇਹ ਮੇਰੀ ਆਪਦੀ ਲਿਖੀ ਹੋਈ ਹੈ। ਇੱਧਰ ਊੜਾ ਆੜਾ ਲਿਖਿਆ, ਇੱਧਰ ਮੈਂ ਉਰਦੂ ਲਿਖਿਆ ਹੋਇਆ।
ਉਰਦੂ ਆਉਂਦੀ ਤੁਹਾਨੂੰ?
ਹਾਂਜੀ ਹਾਂਜੀ ਹਾਂਜੀ।
ਕਿਆ ਪਤਾ, ਅੱਜ ਦੇ ਬੱਚਿਆਂ ਦਾ ਉਰਦੂ ਪਤਾ ਹੀ ਨਹੀਂ।
ਅਤੇ ਹਾਂਜੀ ਹਾਂ, ਅਤੇ ਮੈਂ ਫਿਰ ਇਹ ਸਿੱਖਿਆ ਸੀਗਾ। ਉਸ ਤੋਂ ਬਾਅਦ ਆਹ ਦਵਾਤ ਜਿਹੜੀ ਹੈਗੀ ਸੀ, ਇਹ ਪੁਰਾਣੇ ਜਿਵੇਂ ਲਾ ਕੇ ਚੱਲੋ ਵੀ ਜਿਹੜੇ ਰਾਜੇ ਮਹਾਰਾਜਿਆਂ ਦੇ ਟਾਈਮ ਦੇ ਉੱਪਰ ਪਹਿਲਾਂ ਪਿੱਤਲ ਦੀਆਂ ਚੱਲਦੀਆਂ ਹੁੰਦੀਆਂ ਸੀ। ਇਹ ਵੀ ਇਹਦੇ ਉੱਪਰ ਪੈਰ ਵੱਜੇ ਤਾਂ ਡੁੱਲਦੀ ਨਹੀਂ ਸੀ ਛਾਈ।
ਡੋਲਦੀ ਨਹੀਂ ਸੀ।
ਇਹ ਤਾਂ ਬਿਲਕੁਲ ਹਲਕਾ ਹਲਕਾ ਮਾਲ ਹੁੰਦਾ ਸੀ। ਆਹ ਲਾ ਕੇ ਚੱਲੋ ਵੀ ਤਕਰੀਬਨ 300-400 ਗ੍ਰਾਮ ਦੀ ਹੈ। ਹਾਂਜੀ ਹਾਂਜੀ।
ਇਹ ਤਾਂ ਆਪਾਂ ਦੇਖਦੇ ਸੀ ਕਿ ਉਹਦੇ ਵਿੱਚ ਕਿਤਾਬਾਂ ਦੇ ਵਿੱਚ ਖਿੰਡੀ ਹੁੰਦੀ ਸੀ, ਕਿਤਾਬਾਂ ਨੀਲੇ ਪੀਲੀਆਂ ਹੁੰਦੀਆਂ ਸੀ ਨਾ ਆਪਣੀਆਂ।
ਹਾਂਜੀ ਹਾਂ। ਹੁਣ ਆਹ ਤੀਰ ਨੇ ਜੀ ਪੁਰਾਣੇ। ਹੁਣ ਇੱਕ ਤੀਰ ਆਹ ਹੁੰਦਾ ਨੋਰਮਲ, ਜੇ ਕਿਸੇ ਦੇ ਵੱਜਿਆ ਤਾਂ ਨਿਕਲ ਜੂਗਾ।
ਹਾਂ।
ਜੇ ਹੁਣ ਆਹ ਵੱਜਿਆ, ਇਹ ਨਹੀਂ ਨਿਕਲਦਾ।
ਇਹਦਾ ਅੰਦਰਲਾ ਪਾੜ ਨਿਕਲੂ।
ਇਹ ਬਸ ਜਿੰਨਾ ਖਿੱਚਾਂਗੇ ਅੰਦਰੋਂ ਮਾਲ ਪੱਤਾ ਅੰਦਰੋਂ ਹੀ ਕੱਢ ਕੇ ਲਿਆਉਣਾ ਇਹਨੇ।
ਹੂੰ।
ਇਹ ਵੀ ਪੁਰਾਣੇ ਨੇ ਸਾਰੇ ਇਹ।
ਹਾਂ, ਇਹ ਕਾਫੀ ਛੋਟੇ ਨੇ ਨਾ।
ਹਾਂ, ਛੋਟੇ ਹੁੰਦੇ ਸੀ, ਬਸ ਮੂਹਰੇ ਕਾਨਾ ਲੱਗਿਆ ਹੁੰਦਾ ਸੀ, ਕਾਨੇ ਚੜ੍ਹ ਕੇ ਵਰਤਦੇ ਸੀ ਇਹਨਾਂ ਨੂੰ।
ਜਿਹੜਾ ਆਪਾਂ ਅੱਜ ਕੱਲ੍ਹ ਸੀਰੀਅਲ ਦੇਖਦੇ ਹਾਂ, ਉਹਦੇ ਵਿੱਚ ਤਾਂ ਬੜੇ ਬੜੇ ਦਿਖਾਉਂਦੇ ਨੇ।
ਹਾਂਜੀ ਹਾਂ। ਹੁਣ ਇਹ ਸਾਈਕਲ ਦਾ ਟੋਕਨ ਹੈ ਜੀ।
ਕਿਆ ਬਾਤ ਹੈ।
ਇਹ ਜਿਹੜੇ ਮੂਹਰਲੇ ਬ੍ਰੇਕ ਹੁੰਦੇ ਸੀਗੇ, ਇਹ ਉੱਥੇ ਲੱਗਦਾ ਸੀ।
ਹੂੰ ਹੂੰ
ਇਹ 1957 ਤੋਂ 58 ਇੱਕ ਸਾਲ ਦੀ ਵੈਲਿਡਿਟੀ ਹੁੰਦੀ ਸੀ। ਨਗਰ ਕੌਂਸਲ ਪਿੰਡ ਦੀਆਂ ਪੰਚਾਇਤਾਂ ਨੂੰ ਇਸ਼ੂ ਕਰਦੀ ਸੀ ਵੀ ਕੋਈ ਵੀ ਬੰਦਾ ਬਿਨਾਂ ਜਿਹੜਾ ਪਿੰਡ 'ਚ ਜਿਹਦੇ ਕੋਲ ਸਾਈਕਲ ਹੈ, ਉਹਦੇ ਲੱਗਿਆ ਹੋਣਾ ਚਾਹੀਦਾ।
ਹੂੰ।
ਜੇ ਨਾ ਲੱਗਿਆ ਹੁੰਦਾ, ਚਲਾਨ ਹੁੰਦਾ ਸੀ।
ਸਾਈਕਲ ਦਾ ਵੀ?
ਸਾਈਕਲ ਦਾ ਵੀ, ਸਾਈਕਲ ਦੀ ਲਾਈਟ ਵੀ ਲੱਗਦੀ ਸੀ ਅਤੇ ਆਹ ਟੋਕਨ ਵੀ ਲੱਗਦਾ ਸੀ।
ਅੱਛਾ।
ਇਹ ਇੱਕ ਸਾਲ ਲਈ ਵੈਲਿਡ ਹੁੰਦਾ ਸੀ, ਉਸ ਤੋਂ ਬਾਅਦ ਫਿਰ ਨਵਾਂ ਫਿਰ ਲੱਗਦਾ ਸੀ।
ਯਾਨੀ ਕਿ ਅੱਜ ਕੱਲ੍ਹ ਜੇ ਸਾਈਕਲ ਚੋਰੀ ਹੋ ਜਾਏ ਤਾਂ ਲੱਭਣਾ ਔਖਾ ਹੈ।
ਹਾਂ।
ਇਹ ਤਾਂ ਫਿਰ ਲੱਭ ਜਾਂਦਾ ਸੀ ਨਾ, ਜੇ ਕੋਈ ਨੰਬਰ ਲੱਗਿਆ।
ਹਾਂ। ਦੂਜੀ ਗੱਲ ਇਹ ਸੀਗੀ ਵੀ ਇੱਕ ਟੈਲੀਵਿਜ਼ਨ ਅਤੇ ਰੇਡੀਓ ਦਾ ਲਾਇਸੈਂਸ ਵੀ ਆਉਂਦਾ ਸੀ।
ਹਾਂ।
ਕੋਈ ਵੀ ਬੰਦਾ ਉਹ ਤੋਂ ਬਿਨਾਂ ਫੜਿਆ ਜਾਂਦਾ। ਡਾਕਖਾਨੇ ਜਾ ਕੇ, ਜਿਵੇਂ ਹੁਣ ਆਪਾਂ ਪੈਕ ਪਵਾ ਲੈਂਦੇ ਮਹੀਨੇ ਦਾ, ਮੋਬਾਇਲ ਦਾ ਪਾ ਲਿਆ ਜਾਂ TV ਦਾ ਪਾ ਲਿਆ, ਪਹਿਲਾਂ ਡਾਕਖਾਨੇ ਜਾ ਕੇ ਸਟੈਂਪ ਲਵਾਉਣੀ ਪੈਂਦੀ, ਫਿਰ ਉਹ ਟਿਕਟ ਲਾ ਕੇ ਦਿੰਦੇ, ਫਿਰ ਘਰੇ ਟੈਲੀਵਿਜ਼ਨ ਚੱਲਦਾ ਸੀ। ਉਹ ਵੀ ਆਪਣੇ ਕੋਲ ਹੈਗਾ ਜੀ।
ਵੀਰ ਜੀ, ਆਪਾਂ ਗਲਾਸ ਦੇਖ ਰਹੇ ਹਾਂ, ਲਾਲਟੈਨਾਂ ਪਈਆਂ ਨੇ ਨਾ, ਇਹਨਾਂ ਬਾਰੇ ਵੀ ਦੱਸੋ।
ਹਾਂਜੀ। ਇਹ ਗਲਾਸ ਪੁਰਾਣੇ ਨੇ ਜੀ, ਪਿੱਤਲ ਦੇ। ਹੁਣ ਐਡੇ ਐਡੇ ਗਲਾਸ ਪਹਿਲਾਂ ਲੋਕ ਪੀਂਦੇ ਸੀ, ਹੁਣ ਅੱਧਾ ਕਿੱਲੋ ਦਾ ਤਾਂ ਆਪਦਾ weight ਆ, ਫਿਰ ਪਾਣੀ ਭਰਨਾ, ਫਿਰ ਕਿੱਲੋ।
ਅੱਧਾ ਕਿਲੋ ਹੋਊਗਾ ਇਹ?
ਹਾਂਜੀ ਹਾਂ। ਫਿਰ ਇਹਨੂੰ ਪੀਣਾ ਚੱਕ ਕੇ ਪੁਰਾਣੇ ਬਜ਼ੁਰਗ ਹੀ ਕਰਦੇ। ਅੱਜ ਕੱਲ੍ਹ ਤਾਂ ਅਗਲਾ ਕਹਿੰਦੇ ਵੀ ਇਹ ਮਾਂਜਣੀ ਬਹੁਤ ਔਖੇ ਹੋ ਜਾਂਦੇ ਨੇ। ਅੱਜ ਕੱਲ੍ਹ ਤਾਂ ਅਗਲਾ ਸਟੀਲ ਵਾਲੇ ਭਾਂਡੇ ਨਹੀਂ ਚੰਗੀ ਤਰ੍ਹਾਂ ਮਾਂਜਦਾ, ਮਸ਼ੀਨਾਂ ਆ ਗਈਆਂ, ਉਹ 'ਤੇ ਮੂਧਾ ਪਾ ਦਿੰਦੇ ਨੇ, ਧੋ ਦਿੰਦੇ ਨੇ। ਹੁਣ ਇਹਨੂੰ ਪਹਿਲਾਂ ਸਵਾਹ ਲੈ ਕੇ ਪੁਰਾਣੇ ਬਜ਼ੁਰਗ ਮਾਂਜੀ ਜਾਂਦੇ, ਚਮਕਾ ਦਿੰਦੇ ਸੀ। ਹੁਣ ਅੱਜ ਕੱਲ੍ਹ ਤਾਂ ਉਹ ਸਮਾਂ ਹੀ ਨਹੀਂ ਰਿਹਾ। ਬਾਕੀ ਆਹ ਸਾਈਕਲ ਦੀ ਲਾਈਟ ਹੈ ਜੀ, ਜਿਹੜੀ ਤੁਹਾਨੂੰ ਦੱਸਿਆ ਪਹਿਲਾਂ। ਇਹ ਸਾਈਕਲ ਦੇ ਜਿੱਥੇ ਮੂਹਰੇ ਲੋਗੋ ਲੱਗਿਆ ਹੁੰਦਾ ਕੰਪਨੀ ਦਾ, ਉੱਥੇ ਲੱਗਦੀ ਸੀ ਇਹ। ਇਹ ਇੰਡੀਆ ਦੀ ਬਣੀ ਹੋਈ ਹੈ।
ਆਹ ਕੀ ਚੀਜ਼ ਹੈ ਵੀਰੇ?
ਇਹ ਨੇਪਾਲੀਆਂ ਦੀ ਖੋ ਹੈ ਜੀ, ਖੋਖਰੀ।
ਹਾਂ, ਫਿਲਮਾਂ ਦੇਖਦੇ ਨੇ ਆਪਾਂ।
ਫਿਲਮਾਂ 'ਚ ਦੇਖਦੇ ਹੁੰਦੇ ਨਾ, ਆਹ ਦੋ ਚਾਕੂ ਨਾਲ ਇਹਨੂੰ ਤਿੱਖਾ ਕਰਨਾ, ਕੱਢ ਕੇ ਅਤੇ ਵੱਢੀ ਘਸਾਈ ਜਾਂਦੇ, ਨਾਲੇ ਤਿੱਖਾ ਹੋਈ ਜਾਂਦਾ। ਹੁਣ ਇਹਨੂੰ ਇੱਦਾਂ ਨਹੀਂ ਆਪਾਂ ਖੋਲ੍ਹ ਸਕਦੇ, ਕਈ ਵਾਰੀ ਇਹ ਵਿੱਚ ਚੜ੍ਹ ਕੇ ਜੇ ਢਿੱਡ 'ਤੇ ਫਿਰ ਜਾਂਦੀ ਹੈ ਇਹ।
ਹੂੰ।
ਇਹਨੂੰ ਖੋਲ੍ਹਣਾ ਇੱਦਾਂ ਹੀ ਹੁੰਦਾ ਸੀ ਹਮੇਸ਼ਾ, ਇੱਦਾਂ ਖੋਲ੍ਹ ਕੇ ਇੱਦਾਂ ਹੀ ਮਾਰਦੇ ਸੀ। ਇਹ ਵੀ ਤਰੀਕਾ ਹੁੰਦਾ ਸੀ ਉਹਨਾਂ ਦਾ ਵੀ ਮਾਰਨ ਤੋਂ ਪਹਿਲਾਂ ਆਪਦਾ ਬੰਦਾ ਢਿੱਡ ਵੱਢ ਲਏ। ਇਹ ਪੁਰਾਣੀ ਜਮੈਂਟਰੀ ਬਾਕਸ ਹੈ ਜੀ। ਅੱਜ ਕੱਲ੍ਹ ਤਾਂ ਹੋਰ ਹੀ ਕੁਛ ਆਉਣ ਲੱਗ ਗਿਆ, ਸਾਰੀ ਹੈਂਡਮੇਡ ਬਣੀ ਹੋਈ ਆ। ਇਹ ਵੀ ਲੱਕੜ ਦੀ ਹੈ।
ਔਰ ਇਹ ਅਲਾਦੀਨ ਦਾ ਚਿਰਾਗ ਜਿਹਾ ਕੀ ਪਿਆ?
ਇਹ ਤਾਂ ਚਾਹ ਵਾਲੀ ਕੇਤਲੀ ਹੈ ਜੀ।
ਅੱਛਾ।
ਵਿੱਚ ਇਹਦੇ ਚਾਂਦੀ ਦਾ ਪਾਣੀ ਫਿਰਿਆ ਹੁੰਦਾ, ਪੁਰਾਣੀ ਹੈ ਪਿੱਤਲ ਦੀ।
ਟੀਵੀ ਛੋਟੇ ਵੀ ਨੇ, ਵੱਡੇ ਵੀ ਨੇ, ਹਨਾ?
ਹਾਂਜੀ।
ਇਹ ਵੀ ਇਹਨਾਂ ਬਾਰੇ ਦੱਸੋ ਕੁਛ।
TV ਆਪਣੇ ਕੋਲ ਹਰ ਤਰ੍ਹਾਂ ਦਾ। ਸਭ ਤੋਂ ਪਹਿਲਾਂ ਜਿਹੜਾ ਟੈਲੀਵਿਜ਼ਨ ਚੱਲਿਆ ਸੀ, ਉਹ ਇਹ ਸੀਗਾ, ਇਹ ਟਿਊਬਾਂ ਵਾਲਾ। ਇਹਦਾ weight ਇਹਨਾਂ ਨਾਲੋਂ 3 ਗੁਣਾ ਜ਼ਿਆਦਾ ਹੁੰਦਾ ਜੀ। ਇਹਦੇ ਅੰਦਰ ਟਿਊਬਾਂ ਲੱਗੀਆਂ, ਪਹਿਲਾਂ ਉਹ ਗਰਮ ਹੁੰਦੀਆਂ, ਫੇਰ ਚੱਲਦਾ। ਬਸ ਇਹ ਤਾਂ ਚੱਲਦਾ ਨਹੀਂ ਕਿਉਂਕਿ ਪੁਰਾਣਾ ਬਹੁਤ ਜ਼ਿਆਦਾ ਹੋ ਗਿਆ, ਤਕਰੀਬਨ 80 ਸਾਲ ਪਹਿਲਾਂ ਦਾ ਟੈਲੀਵਿਜ਼ਨ ਇਹ। ਜਿਹੜੇ ਉੱਪਰਲੇ ਨੇ, ਇਹ ਸਾਰੇ ਚੱਲਦੇ ਨੇ।
ਜੀ ਬਿਲਕੁਲ, ਗਾਗਰਾਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਵਿੱਚ ਕਿ ਸਾਹਮਣੇ ਗਾਗਰਾਂ ਵੀ ਪਈਆਂ ਹਨ ਇਹਨਾਂ ਵੱਲੋਂ, ਛੋਟੇ ਛੋਟੇ ਟੀਵੀ ਵੀ ਪਏ ਹਨ। ਜਾਣੀ ਕਿ ਜਿਹੜਾ ਸਮਾਨ ਤੁਸੀਂ ਸੋਚੋਗੇ ਜਾਂ ਤੁਸੀਂ ਕਹੋਗੇ ਇਹਨਾਂ ਨੂੰ, ਵੀਰ ਜੀ ਦਾ ਕਹਿਣਾ ਹੈ ਕਿ ਉਹ ਸਾਰੇ ਸਮਾਨ ਪਏ ਨੇ। ਵੀਰੇ, ਇਹ ਕੀ ਚੀਜ਼ਾਂ ਨੇ?
ਇਹ ਪੁਰਾਣੇ ਡੱਬੇ ਨੇ ਜੀ ਰੋਟੀਆਂ ਵਾਲੇ।
ਅੱਛਾ,
ਹਾਂਜੀ ਹਾਂ, ਹੁਣ ਹਾਂਜੀ ਹਾਂਜੀ, ਆਹ ਦੇਖੋ, ਇਹ ਸਾਰੇ ਹੱਥੀਂ ਬਣੇ ਹੋਏ ਨੇ, ਕੋਈ ਕਿਤੇ ਟਾਂਕਾ ਨਹੀਂ।
ਇਹ ਖੋਲ੍ਹ ਕੇ ਦਿਖਾਓਗੇ ਮਾੜਾ ਜਿਹਾ? ਕਿਆ ਬਾਤ ਆ, ਅੱਜ ਕੱਲ੍ਹ ਤਾਂ ਡੱਬੇ ਸਾਰੇ ਪਲਾਸਟਿਕ ਦੇ ਨੇ। ਫਿਰ ਇਹ ਰੋਟੀਆਂ ਵੀ ਗਰਮ ਰਹਿੰਦੀਆਂ ਹੋਣੀਆਂ ਨਾ।
ਹਾਂ ਜੀ, ਪਹਿਲਾਂ ਤਾਂ ਕੱਪੜੇ 'ਚ ਲਪੇਟ ਕੇ ਰੱਖ ਲੈਣੀ, ਠੰਡੀ ਹੋ ਗਈ ਉਹ ਵੀ ਅੰਮ੍ਰਿਤ ਲੱਗਦੀ ਸੀ। ਹੁਣ ਤੁਸੀਂ ਹੁਣ ਰੋਟੀ ਬਣਾ ਕੇ ਠੰਡੀ ਖਾ ਕੇ ਦੇਖ ਲਓ, ਸਵਾਦ ਹੀ ਨਹੀਂ ਹੈਗਾ। ਪਹਿਲਾਂ ਵਾਲਾ ਤਾਂ ਸਮਾਂ ਹੀ ਨਹੀਂ ਰਿਹਾ ਜੀ।
ਇਹ ਡੱਬੇ ਦਾ ਕਮਾਲ ਸੀ ਯਾਰ ਇਹ।
ਹਾਂ, ਡੱਬੇ ਦਾ ਵੀ ਅਤੇ ਬਾਕੀ ਬਣਾਉਣ ਵਾਲਿਆਂ ਦਾ ਵੀ ਸੀਗਾ ਜੀ। ਪਹਿਲਾਂ ਚੀਜ਼ਾਂ ਸ਼ੁੱਧ ਸੀਗੀਆਂ।
ਪਹਿਲਾਂ ਚੁੱਲ੍ਹੇ 'ਤੇ ਬਣਦੇ ਸੀ ਨਾ।
ਹਾਂ, ਚੁੱਲ੍ਹੇ 'ਤੇ ਬਣਦੀ ਸੀ, ਚੁੱਲ੍ਹੇ ਦਾ ਸਵਾਦ ਹੀ ਵੱਖਰਾ ਹੁੰਦਾ। ਦਾਲ ਸਬਜ਼ੀ ਬਣਾ ਲਓ, ਕੋਈ ਬਣਾ ਕੇ ਖਾਓਗੇ, ਤੁਹਾਨੂੰ ਵੱਖਰਾ ਟੇਸਟ ਆਊਗਾ। ਹਾਂਜੀ।
ਅਤੇ ਇੱਕ ਸਾਹਮਣੇ ਕੰਧ 'ਤੇ ਆਪਾਂ ਦੇਖ ਰਹੇ ਹਾਂ, ਇਹ ਕੀ ਚੀਜ਼ ਹੈ ਜੀ?
ਇਹ ਧੌਂਖਣੀ ਹੈ ਜੀ, ਲੁਹਾਰ ਇਹਨੂੰ ਅੱਗ ਨੂੰ ਹਵਾ ਦੇਣ ਵਾਸਤੇ ਵਰਤਦੇ ਸੀਗੇ। ਇਹਦੇ ਮੂਹਰੇ ਆਰਨ ਪੈਂਦੀ, ਪਿੱਛੇ ਇਹਦੇ ਚੰਮ ਲੱਗਿਆ ਹੁੰਦਾ ਸੀ, ਉਹ ਫਿਰ ਹਵਾ ਮਾਰਦੇ ਸੀ ਮੂਹਰੇ, ਅੱਗ ਦੇ ਵਿੱਚ ਹਵਾ ਵੱਜਦੀ ਸੀਗੀ।
ਲੋਹੇ ਦੀ ਗੱਲ ਕੀਤੀ ਜਾਵੇ, ਲੋਹੇ ਦੇ ਵੱਟੇ ਵੀ ਨੇ।
ਹਾਂਜੀ, ਪੁਰਾਣੇ ਸਟੇਟਾਂ ਦੇ ਵੱਟੇ, ਜਿਵੇਂ ਆਹੀ ਵੱਟਾ ਲਾ ਲਓ, ਇਹ ਰਿਆਸਤ ਨਾਭੇ ਦਾ ਵੱਟਾ। ਹੁਣ ਆਹ ਡੋਲ ਹੈ ਪੁਰਾਣਾ ਜਿਹੜਾ ਥੱਲੇ ਪਿਆ। ਹੁਣ ਆਹ ਥੱਲੇ ਡੋਲ ਪਿਆ ਪੁਰਾਣਾ। ਜੇ ਇਹ ਖੂਹ ਦੇ ਵਿੱਚ ਗਿਰ ਜਾਂਦਾ ਤਾਂ ਇਹਨੂੰ ਕੰਡਾ ਹੁੰਦਾ ਸੀ, ਆਪਣੇ ਪੰਜਾਬ ਦੇ ਵਿੱਚ ਇਹਨੂੰ ਬਿੱਲਾ ਵੀ ਕਹਿ ਦਿੰਦੇ ਸੀ। ਇਹਦੇ ਸਾਰੇ ਪਾਸੇ ਕੁੰਡੀ ਹੁੰਦੀ, ਕਿਸੇ ਨਾ ਕਿਸੇ ਉਹਦਾ ਹੈਂਡਲ ਫਸ ਹੀ ਜਾਂਦਾ ਸੀ, ਫਿਰ ਖਿੱਚ ਲੈਂਦੇ ਸੀ।
ਵੀ ਜੀ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਅੱਜ ਦਾ ਜੋ ਆਪਣਾ ਸਮਾਂ ਹੈ, ਅੱਜ ਦੀ ਜੋ ਪੀੜ੍ਹੀ ਹੈ, ਅੱਜ ਦਾ ਜੋ ਇਹ ਯੁੱਗ ਚੱਲ ਰਿਹਾ, ਆਪਾਂ ਆਪਣਾ ਪਿਛੋਕੜ ਭੁੱਲ ਗਏ।
ਹਾਂਜੀ
ਤੁਹਾਡਾ ਹੁਣ ਜਿਹੜਾ ਸਮਾਨ ਦੇਖ ਰਹੇ ਆਪਾਂ, ਕਿਤੇ ਨਾ ਕਿਤੇ ਆਪਣਾ ਪਿਛੋਕੜ ਯਾਦ ਦਿਵਾਉਂਦਾ।
ਹਾਂਜੀ
ਤੁਸੀਂ ਗਲਾਸਾਂ ਦੀ ਗੱਲ ਕੀਤੀ ਹੈ, ਇਹਨਾਂ ਗਲਾਸਾਂ ਦੇ ਵਿੱਚ ਜੇਕਰ ਪਾਣੀ ਪਾ ਕੇ ਪੀਤਾ ਜਾਵੇ, ਉਹ ਵੀ ਕਹਿੰਦੇ ਬੜਾ ਸ਼ੁੱਧ ਹੁੰਦਾ ਗਾ, 100 ਬਿਮਾਰੀਆਂ ਤੋੜਦਾ।
ਹਾਂਜੀ ਹਾਂਜੀ ਹਾਂਜੀ, ਟੇਸਟ ਦੀ ਬਹੁਤ ਫਰਕ ਪੈ ਜਾਂਦਾ ਜੀ। ਤੁਸੀਂ ਪੀ ਕੇ ਚੈੱਕ ਕਰਕੇ ਦੇਖ ਲਓ, ਉਹਨੂੰ ਸਵਾਦ ਦਾ ਪਤਾ ਲੱਗੂਗਾ।
ਹਾਂ, ਇਸੇ ਤਰ੍ਹਾਂ ਤੁਸੀਂ ਡੱਬੇ ਦੀ ਗੱਲ ਕੀਤੀ ਰੋਟੀਆਂ ਵਾਲੀ ਦੀ ਨਾ।
ਹਾਂਜੀ, ਰੋਟੀਆਂ ਵਾਲੇ ਡੱਬੇ ਹੋ ਗਏ। ਹੁਣ ਅਸੀਂ ਵੀ ਘਰੇ ਜਿਹੜੇ ਭਾਂਡੇ ਵਰਤਦੇ ਹਾਂ, ਦੁੱਧ ਉਬਾਲਣਾ ਜਾਂ ਹੋਰ ਕੋਈ ਸਬਜ਼ੀ ਵਗੈਰਾ ਬਣਾਉਣੀ, ਉਹ ਸਾਰੇ ਪਿੱਤਲ ਦੇ ਭਾਂਡਿਆਂ 'ਚ ਹੀ ਕਰਦੇ ਹਾਂ।
ਇਹ ਕੀ ਚੀਜ਼ ਹੈ ਜੀ?
ਇਹ ਝਾਂਜਰਾਂ ਨਹੀਂ ਜੀ ਉੱਠਦੀਆਂ।
ਅੱਛਾ,
ਇਹ ਵੀ ਪਿੱਤਲ ਦੇ ਬਣੀਆਂ, ਸਾਰੀਆਂ ਹੈਂਡਮੇਡ ਨੇ। ਜਦੋਂ ਕਿਤੇ ਸਹੁਰੇ ਜਾਂਦਾ ਸੀ ਕਿ ਨਵਾਂ ਵਿਆਹਿਆ ਜੋੜਾ, ਤਾਂ ਉਦੋਂ ਫਿਰ ਉੱਠਦੇ ਝਾਂਜਰਾਂ ਪਾ ਕੇ ਲੈ ਕੇ ਜਾਂਦੇ ਸੀ। ਪਹਿਲਾਂ ਤਾਂ ਉੱਠ ਅੱਠ ਚੱਲਦੇ ਹੁੰਦੇ ਸੀ, ਆਪਣੇ ਇੱਧਰ ਹੈ ਤਾਂ ਹੈ ਨਹੀਂ ਸੀ।
ਨਹੀਂ ਉੱਥੇ ਝਾਂਜਰਾਂ ਕਿਉਂ ਪਾਉਂਦੇ ਸੀ ਵੀ ਪਤਾ ਲੱਗਦਾ ਵੀ ਝਾਂਜਰਾਂ ਉੱਠਾ ਰਿਹਾ।
ਬਸ ਬਸ ਉਹ ਸ਼ੌਂਕ ਹੁੰਦਾ ਸੀ ਜੀ, ਸ਼ੌਂਕ ਆ ਵੱਖੋ ਵੱਖਰਾ।
ਜੀ ਦੀ ਗੱਲ ਕੀਤੀ ਹੈ ਨਾ।
ਇਹ ਜਿੰਦਾ ਜੀ ਪੁਰਾਣਾ, ਇਹਦੀ ਚਾਬੀ ਵਿੱਚ ਹੀ ਫਸੀ ਪਈ ਆ, ਨਿਕਲੀ ਨਹੀਂ। ਇਹਨੂੰ ਦਿਖਾਇਆ ਸੀ ਜਿੰਦੇ ਵਾਲੇ ਨੂੰ, ਉਹ ਕਹਿੰਦਾ ਪੱਟਣਾ ਪੈਣਾ।
ਅੱਛਾ,
ਮੈਂ ਕਿਹਾ ਜੇ ਤੂੰ ਪੱਟ ਲਿਆ ਮੁੜ ਕੇ ਇੱਥੇ ਜੁੜਨਾ ਨਹੀਂ। ਮੈਂ ਕਿਹਾ ਤੂੰ ਐਂ ਰਹਿਣ ਦੇ ਜਿਵੇਂ ਹੈਗਾ।
ਜਿੰਦੇ ਬਣਾਏ ਪੁਰਾਣੇ ਹੋਏ ਹੁੰਦੇ ਸੀ।
ਹਾਂਜੀ ਹਾਂਜੀ ਹਾਂਜੀ
ਇੱਕ ਤੁਸੀਂ ਐਨਕ ਦਿਖਾ ਰਹੇ ਸੀਗੇ, ਚੁੰਬਕ ਵਾਲੀ ਐਨਕ, ਉਹਦਾ ਕੀ ਹੋਇਆ?
ਹਾਂਜੀ। ਇਹ ਐਨਕ ਇਹ ਹੈ ਜੀ, ਜਿਵੇਂ ਅੱਖਾਂ ਦੀ ਲਾਲੀ ਆ ਕਿ ਜਿਵੇਂ ਬਾਈਕ 'ਤੇ ਜਾ ਕੇ ਆਪਾਂ ਆਏ ਹਾਂ, ਹੁਣ ਧੂੜ ਮਿੱਟੀ, ਜਿਵੇਂ ਹੁਣ ਤੁਹਾਨੂੰ ਪਤਾ ਵਾਢੀ ਦਾ ਸੀਜ਼ਨ ਹੈ, ਹੁਣ ਰੇਤਾ ਜ਼ਿਆਦਾ ਉੱਡਦਾ, ਤਾਂ ਉਦੋਂ ਐਨਕ ਲਾ ਲਓ, ਆਹ ਲਾਲੀ ਚੱਕ ਦਿੰਦੀ, ਅੱਖਾਂ ਦੁਖਦੀਆਂ ਉਹ ਵੀ ਠੀਕ ਕਰ ਦਿੰਦੀ ਹੈ।
ਇਹਦੀਆਂ।
ਚੁੰਬਕ ਅੱਖਾਂ ਵਾਸਤੇ ਫਾਇਦੇਮੰਦ ਨੇ ਵੀਰੇ?
ਹਾਂ, ਫਾਇਦੇਮੰਦ ਹੈ ਜੀ।
ਅੱਛਾ।
ਹਾਂਜੀ ਹਾਂ।
ਤੇ ਤੁਸੀਂ ਫਿਰ ਲਗਾਈ ਹੈ ਕਦੇ?
ਹਾਂ ਜੀ, ਛੋਟੇ ਹੁੰਦੇ ਤਾਂ ਲਾਈ ਫਿਰਦੇ ਰਹੇ ਸੀ, ਹੁਣ ਨਹੀਂ ਲਾਈ ਪਰ।
ਹੁਣ ਤਾਂ ਉਹ ਵੀ ਦੂਜੇ ਐਨਕਾਂ ਚੱਲ ਪਈਆਂ ਨਾ।
ਹਾਂ, ਹੁਣ ਤਾਂ ਦੂਜੀਆਂ ਚੱਲ ਪਈਆਂ ਜੀ।
ਹੋਰ ਤੁਸੀਂ ਦੱਸ ਰਹੇ ਸੀਗੇ ਵੀ ਇੱਥੇ ਜਗ੍ਹਾ ਘੱਟ ਹੈ, ਸਮਾਨ ਤੁਹਾਡੇ ਕੋਲ ਹੋਰ ਵੀ ਕਾਫੀ ਪਿਆ ਗਾ ਅਤੇ ਲੇਕਿਨ ਜੇਕਰ ਗੱਲ ਕੀਤੀ ਜਾਵੇ ਇਸ ਸਮਾਨ ਦੀ, ਇਹ ਸਮਾਨ ਨੂੰ ਜੇ ਕਿਸੇ ਨੇ ਦੇਖਣਾ ਹੋਵੇ, ਡਿਸਪਲੇ ਹੈ ਤੁਹਾਡੀ ਕੋਈ ਅੱਗੇ ਪਲਾਨਿੰਗ ਕਿ ਅੱਗੇ ਜਾ ਕੇ ਇਸ ਨੂੰ ਆਪਾਂ ਡਿਸਪਲੇ ਕਰਨੀ ਹੈਗੀ?
ਆਪਣਾ ਸ਼ੋਰੂਮ ਤਿਆਰ ਹੋ ਰਿਹਾ, ਜਿਹੜੀ ਮੈਂ ਕੋਠੀ ਬਣਾ ਰਿਹਾ ਸਾਰੀ ਕਲਾਸਿਕ ਲੁੱਕ ਦੇ ਵਿੱਚ ਹੀ ਆ, ਪੁਰਾਣੇ ਕਲਚਰ ਦੇ ਹਿਸਾਬ ਨਾਲ ਹੀ ਬਣਾ ਰਹੇ ਹਾਂ ਸਾਰੀ, ਅਤੇ ਉੱਥੇ ਚੰਗੀ ਤਰ੍ਹਾਂ ਇਹਨੂੰ ਡਿਸਪਲੇ ਕਰਾਂਗੇ ਅਤੇ ਕੋਈ ਵੀ ਆ ਸਕਦਾ ਦੇਖਣ ਦੇ ਲਈ ਮੋਸਟ welcome ਹੈ ਜੀ।
ਜੀ ਬਿਲਕੁਲ, ਵੀਰ ਜੀ ਨੇ ਦੱਸਿਆ ਕਿ ਜੋ ਫਿਲਮ ਬਣੀ ਚਮਕੀਲੇ ਦੀ, ਉਸ ਫਿਲਮ ਦੇ ਵਿੱਚ ਸਾਰਾ ਜੋ ਸਮਾਨ ਹੈ, ਜੋ ਪੁਰਾਣੇ ਟੈਲੀਵਿਜ਼ਨ ਹਨ, ਉਹ ਇਹਨਾਂ ਕੋਲੋਂ ਹੀ ਗਏ ਸਨ ਅਤੇ ਪੁਰਾਣਾ ਵਿਰਸਾ ਆਪਣਾ ਸੰਭਾਲ ਰੱਖਿਆ। ਸ਼ੂਟਿੰਗਾਂ ਦੇ ਉੱਪਰ ਵੀ ਇਹਨਾਂ ਦਾ ਇਹ ਜੋ ਪੁਰਾਣਾ ਸਮਾਨ ਹੈ, ਜੋ ਪੁਰਾਣੇ ਵਿਰਸੇ ਦਾ ਸਮਾਨ ਹੈ, ਉਹ ਸ਼ੂਟਿੰਗਾਂ ਦੇ ਉੱਪਰ ਵੀ ਜਾਂਦਾ ਹੈ। ਤਾਂ ਹੁਣ ਇਹਨਾਂ ਵੱਲੋਂ ਇੱਕ ਸ਼ੋਰੂਮ ਤਿਆਰ ਕੀਤਾ ਜਾ ਰਿਹਾ ਜਿੱਥੇ ਕਿ ਸਕੂਲਾਂ ਦੇ ਬੱਚੇ ਵੀ ਆ ਸਕਦੇ ਨਾ, ਜੇ ਕੋਈ ਸਕੂਲ ਆਪਣਾ ਦਿਖਾਉਣਾ ਚਾਹੇ?
ਹਾਂਜੀ ਹਾਂਜੀ।
ਜੇ ਕੋਈ ਸਕੂਲੀ ਪ੍ਰਿੰਸੀਪਲ, ਕੋਈ ਸਕੂਲ ਦਾ ਮਾਲਕ ਜਾਂ ਸਰਕਾਰ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਲਿਆ ਕੇ ਉਸ ਜੋ ਜਦੋਂ ਇਹ ਸਾਰਾ ਸਮਾਨ ਡਿਸਪਲੇ ਹੋ ਗਿਆ ਸ਼ੋਰੂਮ 'ਚ ਦਿਖਾਉਣਾ ਚਾਹਣ ਤਾਂ ਦਿਖਾ ਸਕਦੇ ਹੋਣਗੇ, ਕਿਉਂਕਿ ਬੱਚਿਆਂ ਨੂੰ ਆਪਣਾ ਪਿਛੋਕੜ ਪਤਾ ਲੱਗੇਗਾ ਤਾਂ ਹੀ ਉਹ ਆਪਣਾ ਜੋ ਵਿਰਸਾ ਹੈ ਉਸ ਨੂੰ ਉਹਦੇ ਬਾਰੇ ਜਾਣਕਾਰੀ ਪ੍ਰਾਪਤ ਕਰ ਸਕ।